ਤੂੰ ਕੰਮ ਤੇ ਨਹੀਂ ਜਾਣਾ ਅੱਜ?
ਜਾਣਾ ਹੈ ਮੰਮੀ।
ਇਹਦੇ ਨਾਲ ਬੈਠਾ ਵਿਹਲੇ ਕੰਮ ਕਰਾਉਣ ਡਿਆ ਵਾਂ।
ਬਸ ਥੋੜਾ ਜਿਹਾ ਕੰਮ ਰਹਿ ਗਿਆ ਇਹਦਾ।
ਉਹ ਆਪੇ ਕਰ ਲੂਗੀ, ਤੂੰ ਜਾ ਆਪਣੇ ਕੰਮ ਤੇ।
ਮੈਂ ਕਰਵਾ ਕੇ ਫਿਰ ਮੈਂ ਚੱਲ ਜਾਣਾ ਵਾਂ।
ਮੈਂ ਉਮਰ ਗੁਜ਼ਰਦੀ ਜਾਂਦੀ ਨੂੰ ਤੇਰੇ ਪਿਆਰ 'ਚ ਰੰਗਣਾ ਚਾਹੁੰਨਾ ਹਾਂ। ਦੁਨੀਆ ਜੋ ਮਰਜ਼ੀ ਬੋਲੇ, ਪਰ ਮੈਂ ਨਾ ਸੰਗਣਾ ਚਾਹੁੰਨਾ ਹਾਂ। ਤੂੰ ਮੈਨੂੰ ਕਦੇ
ਵਿਆਹ ਹੋਇਆ ਨਹੀਂ ਤੇ ਬਣ ਗਿਆ ਜੋਰੂ ਦਾ ਗੁਲਾਮ।
ਮੇਰੇ ਸਿਰ ਤੇ ਕਰਜ਼
ਮੰਮੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ। ਉਹ ਤੇ ਇਹਦਾ ਸਿਰ ਪੀੜ ਹੋਣ ਡਿਆ ਸੀ, ਮੈਂ ਕਿਹਾ ਚੱਲ ਸਿਰ ਘੁੱਟ ਦੇਵਾਂ।
ਤੂੰ ਚੁੱਪ ਕਰ, ਮੈਨੂੰ ਸਾਰਾ ਪਤਾ ਅੱਜ ਕੱਲ੍ਹ ਦੀ ਕੁੜੀਆਂ ਦਾ।
ਕੀ ਸਿਰਫ ਇੱਕ ਔਰਤ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਸਾਰੇ ਘਰ ਨੂੰ ਸੰਭਾਲੇ? ਤੇ ਸਾਡਾ ਵੀ ਫਰਜ਼ ਬਣਦਾ ਆ ਨਾ, ਜਦੋਂ ਔਰਤ ਤਕਲੀਫ 'ਚ ਹੋਵੇ ਤੇ ਅਸੀਂ ਵੀ ਉਹਦਾ ਸਾਥ ਦਈਏ।
ਬੇਸ਼ੱਕ ਮੈਂ ਬੁੱਢਾ ਹੋ ਜਾਣਾ, ਥੋੜਾ ਜਿਹਾ।